ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਨਾਭਾ ਦੇ ਮਹਾਰਾਜਾ ਰਿਪੂ ਦਮਨ ਸਿੰਘ ਜੀ ਦੇ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਜਾਣਾਂਗੇ। ਅੱਜ ਕੱਲ ਚਰਚਾ ਦੇ ਵਿੱਚ ਇਹ ਵੀ ਹੈ ਕਿ ਉਹਨਾਂ ਦਾ ਪੁਨਰ ਜਨਮ ਹੋ ਗਿਆ ਵਾ, ਕਿਹਦੇ ਰੂਪ ਦੇ ਵਿੱਚ? ਮਹਾਰਾਜਾ ਉਦੇ ਪ੍ਰਤਾਪ ਸਿੰਘ ਜੀ ਦੇ ਰੂਪ ਦੇ ਵਿੱਚ, ਜੋ ਅਜੇ ਸਿਰਫ ਪੰਦਰਾਂ ਸਾਲ ਦੀ ਉਮਰ ਦੇ ਹਨ। ਉਹਨਾਂ ਦੀ ਦਸਤਾਰਬੰਦੀ ਹੋਈ ਹੈ ਉਹਨਾਂ ਦੇ ਉਹੀ ਪੁਰਾਣਾ ਮਹਿਲ ਹੀਰਾ ਮਹਿਲ ਦੇ ਵਿੱਚ। ਉਸ ਦੇ ਬਾਰੇ ਵੀ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ, ਬਹੁਤ ਜਾਣਕਾਰੀ ਭਰਪੂਰ ਹੈ। ਦੋਸਤੋ, ਸਿੱਖ ਇਤਿਹਾਸ ਦੇ ਵਿੱਚ ਕਈ ਰਾਜਾ ਮਹਾਰਾਜਾ ਹੋਏ ਆ ਜਿਨ੍ਹਾਂ ਨੇ ਐਸ਼ੋ ਆਰਾਮ ਦੀ ਜ਼ਿੰਦਗੀ ਚੁਣੀ, ਪਰ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮਹਾਰਾਜੇ ਦੀ, ਜਾਂ ਫਿਰ ਕਹਿ ਲਈਏ ਇੱਕ ਅਜਿਹੇ ਸੂਰਮੇ ਦੀ, ਜਿਸ ਨੇ ਆਪਣਾ ਪਰਿਵਾਰ, ਆਪਣਾ ਤਾਜ, ਆਪਣਾ ਰਾਜ ਭਾਗ ਕੁਰਬਾਨ ਕਰ ਦਿੱਤਾ, ਪਰ ਅੰਗਰੇਜ਼ਾਂ ਦੇ ਅੱਗੇ ਸਿਰ ਨਹੀਂ ਝੁਕਾਇਆ ਜਾਂ ਕਹਿ ਲਈਏ ਘੁੱਟਣੇ ਨਹੀਂ ਟੇਕੇ। ਉਹ ਸੀ ਨਾਭਾ ਦੇ ਮਹਾਰਾਜਾ ਰਿਪੂ ਦਮਨ ਸਿੰਘ ਜੀ। ਮਹਾਰਾਜਾ ਰਿਪੂ ਦਮਨ ਸਿੰਘ ਬਾਕੀ ਰਾਜਿਆਂ ਵਰਗੇ ਨਹੀਂ ਸੀ, ਉਹ ਗੁਰਸਿੱਖ ਤੇ ਅਣਖੀਲੇ ਸੁਭਾਅ ਦੇ ਸੀ। ਉੱਨੀ ਸੌ ਨੌਂ ਦੇ ਵਿੱਚ ਜਦੋਂ ਉਹਨਾਂ ਨੂੰ ਰਾਜ ਭਾਗ ਦਿੱਤਾ ਗਿਆ, ਤਿਲਕ ਲਗਾਇਆ ਗਿਆ, ਜਾਂ ਫਿਰ ਕਹਿ ਦਈਏ ਉਹਨਾਂ ਦੀ ਦਸਤਾਰਬੰਦੀ ਹੋਈ, ਤਾਂ ਉਹਨਾਂ ਨੇ ਆਨੰਦ ਮੈਰਿਜ ਐਕਟ ਦੇ ਵਿੱਚ ਖਾਸ ਭੂਮਿਕਾ ਨਿਭਾਈ ਕਿ ਇਹਨੂੰ ਪਾਸ ਕੀਤਾ ਜਾਣਾ ਚਾਹੀਦਾ, ਇਹ ਸਿੱਖਾਂ ਲਈ ਬਹੁਤ ਜ਼ਰੂਰੀ ਹੈ। ਜਦੋਂ ਉਹਨਾਂ ਦੀ ਦਸਤਾਰਬੰਦੀ ਹੋਣੀ ਸੀ ਤਾਂ ਉਸ ਸਮੇਂ ਦੀ ਜਦ ਦਸਤਾਰਬੰਦੀ ਹੁੰਦੀ ਸੀ ਜਾਂ ਫਿਰ ਕਹਿ ਲਈਏ ਤਾਜ ਦਿੱਤਾ ਜਾਂਦਾ ਸੀ, ਉਹ ਅੰਗਰੇਜ਼ਾਂ ਦੇ ਹੱਥੋਂ ਦਿੱਤਾ ਜਾਂਦਾ ਸੀ, ਪਰ ਉਹਨਾਂ ਨੇ ਸਾਫ਼ ਮਨਾ ਕਰਤਾ ਕਿ ਮੈਂ ਇਹਨਾਂ ਅੰਗਰੇਜ਼ਾਂ ਤੋਂ ਇਹ ਤਾਜ, ਇਹ ਤਖਤੋਪੋਸ਼ੀ ਨਹੀਂ ਲੈਣੀ। ਇਹ ਤਾਜ, ਇਹ ਦਸਤਾਰਬੰਦੀ, ਇਹ ਰਾਜ ਮੈਨੂੰ ਮੇਰੇ ਗੁਰੂਆਂ ਨੇ ਦਿੱਤਾ ਵਾ, ਗੁਰੂਆਂ ਨੇ ਬਖਸ਼ਿਆ ਵਾ। ਇਸ ਨੂੰ ਅੰਗਰੇਜ਼ਾਂ ਨੇ ਆਪਣੀ ਤੋਹੀਨ ਸਮਝਿਆ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਉਦੋਂ ਤੋਂ ਹੀ ਮਹਾਰਾਜਾ ਰਿਪੂ ਦਮਨ ਸਿੰਘ ਜੀ ਰੜਕਣ ਲੱਗ ਪਏ। ਦੋਸਤੋ, ਉੱਨੀ ਸੌ ਇੱਕੀ ਦੇ ਵਿੱਚ ਨਨਕਾਣਾ ਸਾਹਿਬ ਦਾ ਖੂਨੀ ਸਾਕਾ ਹੁੰਦਾ ਆ, ਜਿਹੜਾ ਤੁਹਾਨੂੰ ਪਤਾ ਹੋਣਾ ਵਾ। ਹੁਣ ਅਸੀਂ ਉਸ ਦੇ ਵੱਲ ਨੂੰ ਤਾਂ ਨਹੀਂ ਜਾਊਂਗਾ ਡਿਟੇਲ ਦੇ ਵਿੱਚ, ਪਰ ਤੁਹਾਨੂੰ ਦੱਸਣਾ ਚਾਹਨਾ, ਜਦੋਂ ਉੱਨੀ ਸੌ ਇੱਕੀ ਦਾ ਇਹ ਖੂਨੀ ਸਾਕਾ ਹੁੰਦਾ ਵਾ ਤਾਂ ਪੂਰੀ ਦੁਨੀਆ ਦੇ ਸਿੱਖਾਂ ਦੇ ਵਿੱਚ ਇੱਕ ਰੋਸ ਹੁੰਦਾ ਵਾ। ਤਾਂ ਉਸ ਸਮੇਂ ਮਹਾਰਾਜਾ ਰਿਪੂ ਦਮਨ ਸਿੰਘ ਵੀ ਇਸ ਘਟਨਾ ਦਾ ਡਟ ਕੇ ਵਿਰੋਧ ਕਰਦੇ ਆ, ਰੋਸ ਕਰਦੇ ਆ, ਤੇ ਇਸ ਰੋਸ ਦੇ ਵਜੋਂ ਸ਼ਹੀਦਾਂ ਨੂੰ ਇੱਕ ਸ਼ਰਧਾਂਜਲੀ ਦੇਣ ਦੇ ਤੌਰ ਤੇ ਉਹਨਾਂ ਨੇ ਕਾਲੀ ਰੰਗ ਦੀ ਦਸਤਾਰ ਸਜਾਉਂਦੇ ਆ ਤੇ ਆਪਣੀ ਰਿਆਸਤ ਦੇ ਵਿੱਚ ਛੁੱਟੀ ਦਾ ਐਲਾਨ ਕਰਦੇ ਆ। ਜਦ ਅੰਗਰੇਜ਼ਾਂ ਦੇ ਖਿਲਾਫ ਉਸ ਸਮੇਂ ਖੜਨਾ ਇੱਕ ਬਹੁਤ ਵੱਡੀ ਗੱਲ ਸੀ। ਅੰਗਰੇਜ਼ ਸਮਝ ਗਏ ਸੀ ਕਿ ਇਹ ਰਾਜਾ ਸਾਡੇ ਹੱਥੋਂ ਬਾਹਰ ਹੋ ਰਿਹਾ ਵਾ, ਸਾਡੇ ਕੰਟਰੋਲ ਤੋਂ ਬਾਹਰ ਜਾ ਰਿਹਾ ਵਾ। ਦੋਸਤੋ, ਫਿਰ ਅੰਗਰੇਜ਼ਾਂ ਨੇ ਸੋਚਿਆ ਕਿ ਹੁਣ ਨਾਭੇ ਦਾ ਰਾਜਾ ਤਾਂ ਸਾਡੇ ਹੱਥੋਂ ਗਿਆ। ਉਸ ਸਮੇਂ ਪਟਿਆਲੇ ਦੇ ਰਾਜਾ ਭੁਪਿੰਦਰ ਸਿੰਘ ਦਾ ਨਾਭੇ ਦੇ ਰਾਜੇ ਦੇ ਨਾਲ ਕੁਝ ਮਤਭੇਦ ਚੱਲਦਾ ਸੀ, ਤਾਂ ਅੰਗਰੇਜ਼ਾਂ ਨੇ ਫਿਰ ਆਪਣਾ ਆਖਰੀ ਹਥਿਆਰ ਵਰਤਿਆ, ਫੁੱਟ ਪਾਓ ਤੇ ਰਾਜ ਕਰੋ। ਇਹ ਸਮੇਂ ਦਾ ਫਾਇਦਾ ਚੱਕਦੇ ਹੋਏ ਅੰਗਰੇਜ਼ਾਂ ਨੇ ਇੱਕ ਇਨਕੁਆਰੀ ਬਿਠਾ ਦਿੱਤੀ ਮਹਾਰਾਜਾ ਨਾਭੇ ਦੇ ਖਿਲਾਫ ਕਿ ਇਹਦਾ ਪ੍ਰਬੰਧ ਠੀਕ ਤਰੀਕੇ ਨਾਲ ਨਹੀਂ ਚੱਲਦਾ, ਇਹਦੇ ਬਾਕੀ ਰਾਜਿਆਂ ਨਾਲ ਸੰਬੰਧ ਵੀ ਠੀਕ ਨਹੀਂ ਹੈਗੇ ਤੇ ਇਹ ਰਾਜ ਚਲਾਉਣ ਯੋਗ ਨਹੀਂ ਹੈਗਾ। ਤਾਂ ਉਹਨੂੰ ਜ਼ਬਰਦਸਤੀ ਨੌਂ ਜੁਲਾਈ ਉੱਨੀ ਸੌ ਤੇਈ ਨੂੰ ਗੱਦੀ ਤੋਂ ਲਾਹ ਦਿੱਤਾ ਗਿਆ। ਇਸ ਦਾ ਲੋਕਾਂ ਨੇ, ਸਿੱਖ ਸੰਗਤਾਂ ਨੇ ਡਟ ਕੇ ਵਿਰੋਧ ਕੀਤਾ। ਦੋਸਤੋ, ਜੈਤੋ ਦਾ ਮੋਰਚਾ ਤਾਂ ਤੁਸੀਂ ਸੁਣਿਆ ਹੋਣਾ ਵਾ। ਜੈਤੋ ਦਾ ਮੋਰਚਾ ਵੀ ਮਹਾਰਾਜਾ ਰਿਪੂ ਦਮਨ ਸਿੰਘ ਨੂੰ ਛਡਾਉਣ ਲਈ ਹੀ ਲਾਇਆ ਗਿਆ ਸੀ।
ਮਤਲਬ ਸਿੱਖਾਂ ਨੇ ਡਟ ਕੇ ਵਿਰੋਧ ਕੀਤਾ ਸੀ ਅੰਗਰੇਜ਼ਾਂ ਦਾ। ਉਸ ਸਮੇਂ ਦੀ ਗੱਲ ਇਹ ਹੈ ਕਿ ਸਿੱਖ ਜਥੇ ਜਿਹੜੇ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਕਹਿੰਦੇ ਆਂਦੇ ਸੀਗੇ, ਇਸ ਮੋਰਚੇ ਦੇ ਵਿੱਚ ਸ਼ਾਮਲ ਹੁੰਦੇ ਸੀ, ਉਹ ਪਹਿਲਾਂ ਹੀ ਆਪਣੇ ਗਾਤਰਿਆਂ ਦੇ ਉੱਪਰ ਇਹ ਲੈ ਕੇ ਆਉਂਦੇ ਸੀ, ਆਪਣੇ ਨਾਮ ਦੇ ਮੋਹਰੇ ਸ਼ਹੀਦ ਲਾ ਕੇ ਆਉਂਦੇ ਸੀ ਕਿ ਅਸੀਂ ਸ਼ਹੀਦ ਹੋਣ ਜਾ ਰਹੇ ਹਾਂ। ਉਸ ਸਮੇਂ ਦੇ ਸਿੱਖ ਦੇਖੋ ਕਿੰਨੇ ਭਾਵਨਾ ਵਾਲੇ ਸੀ, ਕਿੰਨੇ ਸੱਚੇ ਸੀ ਕਿ ਅਸੀਂ ਸ਼ਹੀਦੀ ਦੇਣ ਜਾ ਰਹੇ ਹਾਂ, ਉਹ ਵੀ ਇੱਕ ਉਸ ਰਾਜੇ ਲਈ ਜਿਹੜਾ ਅਣਖੀਲਾ ਰਾਜਾ, ਜਿਹੜਾ ਆਪਣੇ ਪੰਜਾਬ ਸੂਬੇ ਦੇ ਨਾਲ ਖੜ ਰਿਹਾ ਵਾ, ਅੰਗਰੇਜ਼ਾਂ ਨਾਲ ਸਿੱਧਾ ਟੱਕਰਾ ਲੈ ਰਿਹਾ ਵਾ। ਉਸ ਰਾਜੇ ਨੇ ਗੋਡੇ ਨਹੀਂ ਟੇਕੇ ਤਾਂ ਲੋਕਾਂ ਨੇ ਵੀ ਉਸ ਦਾ ਜੰਮ ਕੇ ਸਾਥ ਦਿੱਤਾ ਸੀ। ਪਰ ਮੈਂ ਸਲਾਮ ਕਰਦਾ ਉਸ ਸਮੇਂ ਦੇ ਲੋਕਾਂ ਨੂੰ ਵੀ ਤੇ ਉਸ ਸਮੇਂ ਦੇ ਰਾਜੇ ਨੂੰ ਵੀ। ਸਰਕਾਰ ਦੇ ਵਿਰੁੱਧ ਖੜਨਾ ਬਹੁਤ ਵੱਡੀ ਗੱਲ ਹੁੰਦੀ ਆ। ਮਹਾਰਾਜਾ ਰਿਪੂ ਦਮਨ ਸਿੰਘ ਨੂੰ ਤਾਮਿਲਨਾਡੂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ, ਪਰਿਵਾਰ ਤੋਂ ਦੂਰ ਕਰ ਦਿੱਤਾ ਗਿਆ, ਰਾਜ ਭਾਗ ਸਾਰੇ ਅਹੁਦੇ ਖੋਹ ਲਏ, ਕੋਈ ਵੀ ਸਹੂਲਤ ਨਹੀਂ ਸੀ ਤੇ ਉੱਨੀ ਸੌ ਬਤਾਲੀ ਦੇ ਵਿੱਚ ਮਹਾਰਾਜਾ ਰਿਪੂ ਦਮਨ ਸਿੰਘ ਅਕਾਲ ਚਲਾਣਾ ਕਰ ਗਏ। ਦੋਸਤੋ, ਮਹਾਰਾਜਾ ਰਿਪੂ ਦਮਨ ਸਿੰਘ ਜੀ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਅਣਖ ਤੇ ਧਰਮ ਲਈ ਦਿੱਤੀ ਹੋਈ ਕੁਰਬਾਨੀ ਕਦੇ ਵੀ ਅਜਾਈ ਨਹੀਂ ਜਾਂਦੀ। ਅੱਜ ਉਹ ਨਾਭੇ ਦੇ ਰਾਜੇ ਵਜੋਂ ਨਹੀਂ, ਪੰਥ ਦੇ ਮਹਾਨ ਸੇਵਕ ਤੇ ਦੇਸ਼ ਭਗਤ ਵਜੋਂ ਜਾਣੇ ਜਾਂਦੇ ਆ। ਅੱਜ ਉਹਨਾਂ ਦੀ ਪੰਜਵੀਂ ਪੀੜ੍ਹੀ ਉਦੇ ਪ੍ਰਤਾਪ ਸਿੰਘ ਜੀ ਗੱਦੀ ਤੇ ਬੈਠੇ ਆ। ਪੰਦਰਾਂ ਸਾਲ ਦੀ ਹਜੇ ਉਮਰ ਆ। ਮੈਂ ਤਾਂ ਕਹੂੰਗਾ ਯੁਵਰਾਜ ਉਦੇ ਪ੍ਰਤਾਪ ਸਿੰਘ ਜੀ ਗੱਦੀ ਤੇ ਬੈਠੇ ਆ। ਮਹਾਰਾਜ ਉਹਨਾਂ ਨੂੰ ਬਲ ਬਖਸ਼ੇ, ਚੰਗੀ ਜੀਵਨ ਬਖਸ਼ੇ, ਚੰਗੀ ਸਿਹਤ ਦੇਣ ਤੇ ਚੰਗੇ ਫੈਸਲੇ ਲੈ ਸਕਣ ਆਪਣੇ ਅਗਲੇ ਜੀਵਨ ਦੇ ਵਿੱਚ। ਸੋ ਤੁਹਾਨੂੰ ਇਹ ਵੀਡੀਓ ਤੋਂ ਚੰਗੀ ਜਾਣਕਾਰੀ ਮਿਲੀ ਹੋਵੇ ਤਾਂ ਸ਼ੇਅਰ ਕਰ ਦਿਓ ਤੇ ਆਪਣੀ ਰਾਏ ਜ਼ਰੂਰ ਦੱਸਿਓ। ਅਸੀਂ ਉਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਤੋਂ ਇਜਾਜ਼ਤ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।